ਅਸੀਂ ਖੜ੍ਹੇ ਹਾਂ ਪਿੰਡ ਮੌੜਾਂ, ਜੱਟ ਜਿਉਣੇ ਮੌੜ ਦਾ ਪਿੰਡ, ਪੰਜਾਬੀ ਗੀਤਾਂ ਦਾ ਨਾਇਕ, ਤੇ ਪਿੰਡ ਮੌੜਾਂ, ਜ਼ਿਲ੍ਹਾ ਸੰਗਰੂਰ। ਤੇ ਜੱਟ ਜਿਉਣੇ ਮੌੜ ਤੇ ਕਈ ਪੰਜਾਬੀ ਫਿਲਮਾਂ ਵੀ ਬਣੀਆਂ ਨੇ। ਤੇ ਲੰਘਦੇ ਹੋਏ ਦੇਖ ਰਹੇ ਸੀ ਅਸੀਂ, ਮੇਲਾ ਲੱਗਿਆ ਹੋਇਆ ਇੱਥੇ। ਆਓ ਦੇਖਦੇ ਹਾਂ, ਮੇਲੇ ਦੇ ਵਿੱਚ ਦੀ ਲੰਘਦੇ ਹਾਂ, ਇੱਕ ਵਾਰੀ ਦੇਖਦੇ ਹਾਂ ਝਲਕੀਆਂ ਥੋੜ੍ਹੀਆਂ ਜਿਹੀਆਂ। ਆਓ ਜੀ। ਇਹ ਪਿੰਡ NH 52 ਤੇ ਹੈ ਜੀ, ਰੋਡ ਦੇ ਉੱਪਰ। ਜਦੋਂ ਸੰਗਰੂਰ ਤੋਂ ਪਾਤੜਾਂ ਨੂੰ ਜਾਂਦੇ ਹਾਂ, ਰੋਡ ਦੇ ਬਿਲਕੁਲ ਨਾਲ ਹੀ ਪਾਰਕ ਬਣਿਆ ਹੋਇਆ, ਜਿੱਥੇ ਜੱਟ ਜਿਉਣੇ ਮੌੜ ਦਾ ਸਟੈਚੂ ਲੱਗਿਆ ਹੋਇਆ ਤੇ ਵਿੱਚ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹ ਮੇਲਾ ਹਰ ਸਾਲ ਜੱਟ ਜਿਉਣੇ ਮੌੜ ਦੀ ਯਾਦ 'ਚ 3 ਦਿਨ ਲਈ ਲਗਾਇਆ ਜਾਂਦਾ। ਉੱਪਰ ਜਾ ਕੇ ਆਵਾਂਗੇ।
ਮੈਂ ਨਹੀਂ ਜਾਣਾ, ਆ ਜਾਓ ਬਸ ਤੁਸੀਂ। ਬਸ ਆ ਗਿਆ ਮੈਂ। ਕੋਈ ਨਾ, ਆਰਾਮ ਨਾਲ ਆ ਜਾਓ। ਤੁਰ ਕੇ ਲੰਘਦੇ ਹਾਂ ਇੱਕ ਵਾਰੀ ਮੇਲੇ ਵਿੱਚ ਦੀ, ਸਾਰੀਆਂ ਦੁਕਾਨਾਂ ਦਿਖਾਉਂਦੇ ਹਾਂ, ਰੌਣਕ ਦਿਖਾਉਂਦੇ ਹਾਂ ਮੇਲੇ ਦੀ।
ਹੁਣ ਤੁਸੀਂ ਜਾਣਾ ਨਹੀਂ?
ਪੰਜਾਬੀ ਲੋਕ ਗੀਤਾਂ 'ਚ ਤੇ ਕਵੀਸ਼ਰਾਂ ਨੇ ਜੱਟ ਜਿਉਣੇ ਮੌੜ ਨੂੰ ਇੱਕ ਬਹਾਦਰ ਯੋਧੇ ਵਜੋਂ ਪੇਸ਼ ਕੀਤਾ।
ਤੈਨੂੰ ਮੋਕਸ਼
ਇਹਨਾਂ ਦੀ ਜੀਵਨੀ ਬੜੀ ਲੰਮੀ ਆ, ਕਦੇ ਫੇਰ ਕਿਸੇ ਹੋਰ ਬਲੌਗ 'ਚ ਸੁਣਾਵਾਂਗੇ। ਸੰਖੇਪ 'ਚ ਥੋੜ੍ਹਾ ਜਿਹਾ ਦੱਸਾਂਗੇ ਜਿਉਣੇ ਮੌੜ ਬਾਰੇ। ਆਹ ਕਵੀਸ਼ਰ ਲੱਗੇ ਹੋਏ ਨੇ। ਇਸ ਪਿੰਡ ਦੇ ਕਵੀਸ਼ਰ ਮਾਸਟਰ ਭੀਮ ਜੀ ਬੜੇ ਮਸ਼ਹੂਰ ਨੇ, ਬੜੇ ਸੂਝਵਾਨ, ਸੁਲਝੇ ਹੋਏ ਇਨਸਾਨ ਨੇ।
ਲਓ ਬਈ ਪਿਆਰਿਓ, ਗੋਰਖਨਾਥ ਕਹਿੰਦਾ,
ਅੰਗਰੇਜ਼ਾਂ ਦੇ ਸ਼ਾਸਨ ਦੇ ਸਮੇਂ ਦੀ ਗੱਲ ਆ।
ਸੰਤਾਂ ਨੂੰ ਛੇੜ ਲਿਆ ਨਾ,
ਜੱਟ ਜਿਉਣੇ ਮੌੜ ਹੋਰੀਂ ਤਿੰਨ ਭਰਾ ਸੀ, ਬਿਸ਼ਨਾ, ਕਿਸ਼ਨਾ ਤੇ ਸਾਰਿਆਂ ਤੋਂ ਛੋਟਾ ਜਿਉਣਾ। ਖੇਤੀ ਕਰਨ ਵਾਲਾ ਸਧਾਰਨ ਪਰਿਵਾਰ ਸੀ, ਪਰ ਗੈਰਤ ਵਾਲੇ ਤੇ। ਕੁਛ ਇਹੋ ਜਿਹੀਆਂ ਘਟਨਾਵਾਂ ਹੋਈਆਂ ਜਿਹਦੇ ਕਰਕੇ ਅਣਖ ਦੀ ਖਾਤਰ ਇਹਨਾਂ ਨੂੰ ਸਰਕਾਰ ਤੋਂ ਬਾਗੀ ਹੋਣਾ ਪਿਆ,
ਪੂਰਨ ਕਹਿੰਦਾ, ਗੁਰੂਦੇਵ, ਨਾ ਤਾਂ ਮੈਂ
ਡਾਕੂ ਬਣਨਾ ਪਿਆ ਤੇ ਕਾਲੇ ਪਾਣੀ ਦੀ ਸਜ਼ਾ ਵੀ ਕੱਟਣੀ ਪਈ।
ਮੌੜ ਸਾਹਿਬ ਕੋਲ ਸਰਕਾਰੀ, ਜਿਉਣੇ ਕਰ ਲਈ ਖੋਹ ਸਵਾਰੀ, ਅੱਧ ਚੜ੍ਹਦੇ ਜੱਟ ਨੇ ਮਾਰੀ, ਨਹਿਰੋਂ ਪਾਰ ਹੋ ਗਿਆ। ਜਿਉਣਾ ਮੌੜ ਘੋੜੀ ਤੇ ਫਰਾਰ ਹੋ ਗਿਆ। ਜਿਉਣਾ ਮੌੜ ਘੋੜੀ ਤੇ ਫਰਾਰ ਹੋ ਗਿਆ।
ਰੌਲਾ ਸਾਹਿਬ ਰਹਿ ਗਿਆ ਪਾਉਂਦਾ, ਜਾਵੇ ਧੂੜਾਂ ਜੱਟ ਉਡਾਉਂਦਾ, ਹੁਣ ਨੀ ਹੱਥ ਪੁਲਿਸ ਦੇ ਆਉਂਦਾ, ਉਹ ਫਰਾਰ ਹੋ ਗਿਆ।